ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਚਿੰਤਾ ਨੂੰ ਕਿਵੇਂ ਦੂਰ ਕੀਤਾ ਜਾਵੇ? ਜਿਹੜੇ ਲੋਕ ਬਹੁਤ ਜ਼ਿਆਦਾ ਸੋਚਦੇ ਹਨ, ਉਹ ਇਹ ਵੀਡੀਓ ਜ਼ਰੂਰ ਦੇਖਣ। ਸੋ ਆਓ ਸਰਵਣ ਕਰਦੇ ਹਾਂ ਜੀ।
ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਦੁਨੀਆ ਦੇ ਵਿੱਚ ਇਹ ਕਲਯੁਗ ਦਾ ਜੋ ਪ੍ਰਭਾਵ ਹੈ, ਉਹਦੇ ਵਿੱਚ ਅਸੀਂ ਵੇਖਦੇ ਹਾਂ ਹਰ ਬੰਦਾ ਕਿਸੇ ਨਾ ਕਿਸੇ ਚਿੰਤਾ ਵਿੱਚ ਆ, ਫਿਕਰ ਦੇ ਵਿੱਚ ਹੈ। ਚਿੰਤਤ ਹੀ ਦੀਸੈ ਸਭ ਕੋਏ। ਦੁਨੀਆ ਦੇ ਜਿੰਨੇ ਵੀ ਲੋਕ ਆ, ਕੋਈ ਤਨ ਕਰਕੇ, ਕੋਈ ਮਨ ਕਰਕੇ, ਕੋਈ ਸੰਤਾਪ ਕਰਕੇ ਦੁਖੀ ਆ। ਪਰ ਗੁਰਮੁਖ ਪਿਆਰਿਓ, ਸਤਿਗੁਰੂ ਜੀ ਦੀ ਐਸੀ ਕਥਾ ਜੋ ਸਾਨੂੰ ਚਿੰਤਾ ਤੋਂ ਮੁਕਤ ਕਰ ਸਕਦੀ ਹੈ, ਆਓ ਪਿਆਰ ਸਤਿਕਾਰ ਦੇ ਨਾਲ ਆਪਾਂ ਸਰਵਣ ਕਰਦੇ ਹਾਂ ਜੀ। ਗੁਰਮੁਖ ਪਿਆਰਿਓ, ਇੱਕ ਵਾਰ ਸ਼ਿਵਾਜੀ ਮਰਾਠਾ ਆਪਣੇ ਗੁਰੂ ਸਮਰੱਥ ਰਾਮਦਾਸ ਨੂੰ ਆਪਣਾ ਬਣਾਇਆ ਹੋਇਆ ਕਿਲ੍ਹਾ ਵਿਖਾਉਣ ਲੱਗੇ ਤੇ ਕਹਿਣ ਲੱਗੇ, ਮਹਾਰਾਜ, ਇਹ ਕਿਲ੍ਹਾ ਸਾਡੀ ਜੰਗੀ ਲੋੜ ਵੀ ਪੂਰਾ ਕਰੇਗਾ। ਦੇਖੋ ਜੀ, ਇਹ ਬਣਾ ਕੇ ਮੈਂ ਕਿੰਨਾ ਪਰਉਪਕਾਰ ਕੀਤਾ। ਅਨੇਕਾਂ ਬੰਦੇ ਬੇਰੁਜ਼ਗਾਰ ਸੀ, ਬੇਕਾਰ ਸੀ ਕੰਮ ਤੋਂ ਬਿਨਾਂ, ਇੱਥੇ ਉਹਨਾਂ ਨੂੰ ਕੰਮ ਮਿਲ ਗਿਆ, ਉਹਨਾਂ ਨੂੰ ਰੋਟੀ ਮਿਲ ਗਈ। ਤੇ ਸਮਰੱਥ ਰਾਮਦਾਸ ਇਹ ਕਸ਼ਮੀਰ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਮਿਲਿਆ ਸੀ, ਮਹਾਰਾਜ ਦੇ ਦਰਸ਼ਨ ਕੀਤੇ ਸੀ ਇਹਨੇ, ਤੇ ਗੁਰਮਤਿ ਦੀਆਂ ਵਿਚਾਰਾਂ ਤੋਂ, ਬਾਣੀ ਤੋਂ ਬੜਾ ਪ੍ਰਭਾਵਿਤ ਹੋਇਆ ਸੀ। ਤੇ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਵਿਚਾਰ ਰੱਖੇ ਸੀ ਇਹਦੇ ਅੱਗੇ, ਉਹਨੂੰ ਸੁਣ ਕੇ ਬੜਾ ਖੁਸ਼ ਹੋਇਆ ਸੀ। ਤੇ ਇਹ ਸਮਰੱਥ ਰਾਮਦਾਸ ਮਹਾਰਾਸ਼ਟਰ ਦੇ ਇੱਕ ਮੰਨੇ ਪਰਮੰਨੇ ਸੰਤ ਆ, ਜੋ ਮਰਾਠਾ ਨਾਇਕ ਛਤਰਪਤੀ ਸ਼ਿਵਾਜੀ ਦੇ ਧਾਰਮਿਕ ਗੁਰੂ ਆ, ਜਿਨ੍ਹਾਂ ਨੇ ਬੜੀ ਦੂਰ ਦੂਰ ਤੱਕ ਆਪਣੇ ਧਰਮ ਦਾ ਪ੍ਰਚਾਰ ਕੀਤਾ ਹੈ। ਤਾਂ ਗੁਰਮੁਖ ਪਿਆਰਿਓ, ਜਦੋਂ ਸ਼ਿਵਾਜੀ ਮਰਾਠਾ ਨੇ ਆਪਣਾ ਕਿਲ੍ਹਾ ਦਿਖਾਇਆ ਤੇ ਉਹਨਾਂ ਨੇ ਉਹ ਕਿਲ੍ਹਾ ਦਿਖਾਉਂਦੇ ਹੀ ਉਹਦੀ ਵਡਿਆਈ ਕਰਨੀ ਸ਼ੁਰੂ ਕਰ ਦਿੱਤੀ। ਤਾਂ ਗੁਰਮੁਖ ਪਿਆਰਿਓ, ਉਦੋਂ ਫਿਰ ਸਮਰੱਥ ਰਾਮਦਾਸ ਨੇ ਆਪਣੇ ਸ਼ਿਸ਼, ਆਪਣੇ ਚੇਲੇ ਸ਼ਿਵਾਜੀ ਨੂੰ ਇੱਕ ਪੱਥਰ ਤੋੜਨ ਵਾਸਤੇ ਕਿਹਾ ਸੀ। ਤੇ ਸ਼ਿਵਾਜੀ ਮਰਾਠਾ ਨੇ ਜਦੋਂ ਪੱਥਰ ਤੋੜਿਆ ਤੇ ਸੰਗਤ ਜੀ, ਉਹ ਪੱਥਰ ਦੇ ਵਿੱਚੋਂ ਇੱਕ ਕੀੜਾ ਨਿਕਲਿਆ। ਉਦੋਂ ਫਿਰ ਗੁਰੂ ਸਮਰੱਥ ਰਾਮਦਾਸ ਨੇ ਕਿਹਾ ਸ਼ਿਵਾਜੀ ਨੂੰ, ਕੀ ਤੂੰ ਦੱਸ ਸਕਦਾ ਕਿ ਕਿਲ੍ਹੇ ਨੂੰ ਪੱਥਰ ਲਾਉਣ ਵਾਲਿਆਂ ਨੂੰ ਤਾਂ ਤੂੰ ਰੋਟੀ ਦਿੱਤੀ ਆ, ਪਰ ਇਹਨਾਂ ਪੱਥਰਾਂ ਵਿੱਚ ਜਿਹੜੇ ਕੀੜੇ ਆ, ਕੀ ਉਹਨਾਂ ਨੂੰ ਵੀ ਤੂੰ ਰਿਜ਼ਕ ਪਹੁੰਚਾ ਰਿਹਾ? ਤਾਂ ਉਦੋਂ ਫਿਰ ਸ਼ਿਵਾਜੀ ਨੂੰ ਆਪਣੀ ਭੁੱਲ ਦਾ ਇਹ ਅਹਿਸਾਸ ਹੋ ਗਿਆ ਕਿ ਉਹਨੇ ਸਮਰੱਥ ਰਾਮਦਾਸ ਗੁਰੂ ਅੱਗੇ ਆਪਣਾ ਸਿਰ ਝੁਕਾਇਆ ਤੇ ਭੁੱਲ ਦੀ ਖਿਮਾ ਮੰਗੀ ਸੀ, ਆਖਿਆ ਸੀ ਕਿ ਸਾਰਿਆਂ ਨੂੰ ਦੇਣ ਵਾਲਾ ਵਾਹਿਗੁਰੂ ਹੀ ਆ।
ਤੇ ਹੁਣ ਸੰਗਤ ਜੀ ਖਿਆਲ ਕਰਨਾ, ਕਥਾ ਇੱਥੇ ਸੰਪੂਰਨ ਨਹੀਂ ਹੁੰਦੀ। ਕਈ ਵਾਰ ਸਾਨੂੰ ਇਹ ਵੀ ਖਿਆਲ ਆਉਂਦਾ ਹੈ ਕਿ ਸਾਡੀ ਰੋਟੀ ਵਿੱਚ ਕੋਈ ਲੱਤ ਨਾ ਮਾਰ ਦੇਵੇ, ਸਾਡੇ ਨਾਲ ਕੋਈ ਫਲਾਣਾ ਬੰਦਾ ਇਉਂ ਨਾ ਕਰ ਦੇਵੇ। ਤੇਰੀ ਬਖਸ਼ ਨ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਗੁਰਮੁਖ ਪਿਆਰਿਓ, ਦੋ ਸਾਧੂ ਸਿਮਰਨ ਭਜਨ ਕਰਦੇ ਸੀ ਤੇ ਮੰਗ ਕੇ ਭਿੱਖਿਆ ਮੰਗ ਕੇ ਆਪਦਾ ਪੇਟ ਪੂਰਤੀ ਕਰਦੇ ਹੁੰਦੇ ਸੀ। ਨਗਰ ਨਗਰ ਵਿੱਚ ਫਿਰਨਾ ਇਹਨਾਂ ਦਾ ਸੁਭਾਅ ਬਣ ਚੁੱਕਾ ਸੀ। ਇੱਕ ਥਾਂ ਤੇ ਟਿਕ ਕੇ ਨਹੀਂ ਸੀ ਬਹਿੰਦੇ ਹੁੰਦੇ। ਇਹਨਾਂ ਦਾ ਖਿਆਲ ਸੀ ਕਿ ਟਿਕਣ ਦੇ ਨਾਲ ਟਿਕਾਣਾ ਵੀ ਮੋਹ ਦਾ ਬੰਧਨ ਬਣ ਜਾਂਦਾ, ਭਾਵੇਂ ਉਹ ਝੌਂਪੜੀ ਵੀ ਕਿਉਂ ਨਾ ਹੋਵੇ, ਭਾਵੇਂ ਉਹ ਕੁੱਲੀ ਵੀ ਕਿਉਂ ਨਾ ਹੋਵੇ। ਇੱਕ ਨਗਰ ਵਿੱਚ ਗਏ ਆ, ਇਹਨਾਂ ਦਾ ਫਕੀਰੀ ਲਿਬਾਸ ਵੇਖ ਕੇ ਕੁੱਤੇ ਆ ਕੇ ਇਕੱਠੇ ਹੋ ਗਏ ਆ ਤੇ ਸਾਰੇ ਇਹਨਾਂ ਦੇ ਪਿੱਛੇ ਪੈ ਗਏ ਆ ਜੀ। ਤੇ ਨੌਜਵਾਨ ਸਾਧੂ ਨੇ ਕਿਹਾ, ਗੁਰੂ ਜੀ ਅੱਜ ਤਾਂ ਭੁੱਖੇ ਰਹਾਂਗੇ, ਇਹ ਕੁੱਤੇ ਸਾਨੂੰ ਭਿੱਖਿਆ ਹੀ ਨਹੀਂ ਲੈਣ ਦਿੰਦੇ। ਜੇ ਕਿਸੇ ਦੇ ਘਰੇ ਕੁਝ ਮੰਗਣ ਜਾਂਦੇ ਹਾਂ ਤੇ ਸਾਨੂੰ ਫਿਰ ਇਹ ਪੈ ਜਾਂਦੇ ਆ, ਸਾਨੂੰ ਫਿਰ ਭੱਜਣਾ ਪੈਂਦਾ। ਬਜ਼ੁਰਗ ਸਾਧੂ ਨੇ ਕਿਹਾ, ਬੇਟਾ ਤੂੰ ਫਿਕਰ ਨਾ ਕਰ, ਕੁੱਤਿਆਂ ਦੇ ਭੌਂਕਣ ਦੇ ਨਾਲ ਦਰਵੇਸ਼ਾਂ ਦਾ ਰਿਜ਼ਕ ਕਦੇ ਘੱਟ ਨਹੀਂ ਹੁੰਦਾ, ਤੂੰ ਫਿਕਰ ਨਾ ਕਰ। ਉੱਥੇ ਇੱਕ ਮਾਤਾ ਸੀ, ਉਹਨੇ ਦੂਰੋਂ ਦੇਖ ਲਿਆ ਕਿ ਇਹ ਫਕੀਰ ਆ ਸਾਡੇ ਪਿੰਡ ਵਿੱਚ ਆਏ, ਇਹਨਾਂ ਦੇ ਮਗਰ ਕੁੱਤੇ ਪੈ ਰਹੇ ਆ। ਉਹਦੇ ਹੱਥ ਵਿੱਚ ਸੋਟੀ ਸੀ, ਉਹ ਇੱਧਰ ਆਈ, ਉਹਨੇ ਦੋ ਤਿੰਨ ਕੁੱਤਿਆਂ ਦੇ ਸਿਰ ਵਿੱਚ ਸੋਟੀਆਂ ਮਾਰੀਆਂ ਤੇ ਕੁੱਤੇ ਮਾਰ ਖਾ ਕੇ ਭੱਜ ਗਏ। ਤੇ ਮਾਈ ਨੇ ਆਖਿਆ, ਸਾਈਂ ਜੀ ਆਓ ਮੇਰੇ ਨਾਲ ਆ ਜਾਓ, ਦੱਸੋ ਪ੍ਰਸ਼ਾਦਾ ਬੈਠ ਕੇ ਛਕੋਗੇ ਕਿ ਤੁਸੀਂ ਨਾਲ ਲੈ ਕੇ ਜਾਣਾ? ਤੇ ਸੰਤਾਂ ਨੇ ਕਿਹਾ, ਮਾਤਾ ਜੀ ਪਿੱਛੇ ਸਾਡਾ ਕੋਈ ਪਰਿਵਾਰ ਨਹੀਂ ਜਿਹਦੀ ਖਾਤਰ ਅਸੀਂ ਭੋਜਨ ਲੈ ਕੇ ਜਾਣਾ ਹੋਵੇ, ਅਸੀਂ ਤਾਂ ਇੱਥੇ ਹੀ ਬੈਠ ਕੇ ਛਕ ਲਵਾਂਗੇ, ਭਾਵੇਂ ਸਾਨੂੰ ਇੱਥੇ ਜਗ੍ਹਾ 'ਤੇ ਛਕਾ ਦਿਓ। ਤੇ ਉਹ ਮਾਤਾ ਨੇ ਬੜੇ ਆਦਰ ਨਾਲ ਕੱਪੜਾ ਵਿਛਾ ਕੇ ਫਕੀਰਾਂ ਨੂੰ ਬਿਠਾਇਆ, ਪ੍ਰਸ਼ਾਦਾ ਛਕਾਇਆ, ਫਲ ਵੀ ਛਕਾਏ, ਦੁੱਧ ਛਕਾਇਆ ਤੇ ਆਦਰ ਨਾਲ ਵਿਦਾ ਕੀਤਾ। ਉਹ ਬੱਚੇ ਨੂੰ ਬਜ਼ੁਰਗ ਸੰਤ ਨੇ ਕਿਹਾ, ਕਿਉਂ ਬੇਟਾ, ਕੁੱਤਿਆਂ ਦੇ ਭੌਂਕਣ ਦੇ ਨਾਲ ਸਾਡੇ ਰਿਜ਼ਕ ਵਿੱਚ ਕੋਈ ਫਰਕ ਪਿਆ? ਕੋਈ ਨਹੀਂ ਪਿਆ। ਤੇ ਦੁਨੀਆ ਦੇ ਲੋਕਾਂ ਨੂੰ ਚਿੰਤਾ ਲੱਗੀ ਹੋਈ ਆ ਵੀ ਕੋਈ ਸਾਡੀ ਰੋਟੀ ਵਿੱਚ ਨਾ ਲੱਤ ਮਾਰ ਦੇਵੇ, ਕਿੰਨੀ ਚਿੰਤਾ 'ਚ ਨੇ ਲੋਕ। ਇਸ ਕਰਕੇ ਤੂੰ ਵੇਖ ਸਾਡੀ ਅੱਗੇ ਤੋਂ ਵੀ ਵੱਧ ਸੇਵਾ ਹੋਈ ਆ। ਇਸੇ ਤਰ੍ਹਾਂ ਜੋ ਪਰਮਾਤਮਾ ਕਰਦਾ ਹੈ ਉਹਦੀ ਬਖਸ਼ਿਸ਼ ਵਿੱਚ ਕੋਈ ਕੁੱਤੇ ਵਾਂਗੂ ਸਾਨੂੰ ਭੌਂਕਣ ਦਾ ਯਤਨ ਕਰੇ ਤਾਂ ਸੱਚ ਕਰਕੇ ਜਾਣੀਓ ਸਿਰ ਵਿੱਚ ਡੰਡਾ ਮਾਰ ਕੇ ਉਹਨੂੰ ਪਾਸੇ ਕਰ ਦਿੰਦਾ ਹੈ। ਇਸੇ ਲਈ ਤਾਂ ਸੰਤ ਪੁਰਸ਼ ਗੁਰੂ ਸਾਹਿਬਾਨ ਕਹਿੰਦੇ ਆ, ਬੰਦਿਆ ਤੂੰ ਰੋਟੀ ਦੀ ਚਿੰਤਾ ਨਾ ਕਰ, ਸੈਲ ਪੱਥਰ ਮੈਂ ਜੰਤ ਉਪਾਏ ਤਾਕਾ ਰਿਜ਼ਕ ਆਗੈ ਕਰ ਧਰਿਆ। ਉਹ ਤਾਂ ਪਰਮਾਤਮਾ ਕਰ ਰਿਹਾ, ਤੇਰੀ ਚਿੰਤਾ ਇੱਕ ਹੀ ਆ।
ਉਹਦੇ ਸਿਮਰਨ ਦੀ ਚਿੰਤਾ ਕਰਿਆ ਕਰ ਵੀ ਅੱਜ ਮੈਂ ਉਹਦਾ ਸਿਮਰਨ ਨਹੀਂ ਕੀਤਾ। ਫਿਕਰ ਸਿਰਫ ਇਹ ਕਰ ਕਿ ਅੱਜ ਮਾਲਕ ਦੀ ਯਾਦ ਘੱਟ ਕਿਉਂ ਆਈ ਆ, ਜਿਹਨੇ ਤੈਨੂੰ ਕਦੀ ਨਹੀਂ ਭੁਲਾਇਆ, ਸਦਾ ਹੀ ਸਵਾਸ ਸਵਾਸ ਤੇਰੀ ਚਿੰਤਾ ਕਰ ਰਿਹਾ, ਤੂੰ ਉਹ ਰੱਬ ਨੂੰ ਯਾਦ ਕਰ। ਇਸ ਕਰਕੇ ਗੁਰਮੁਖ ਪਿਆਰਿਓ, ਉਹ ਸ਼ਿਵਾਜੀ ਮਰਾਠਾ, ਉਹਨਾਂ ਨੇ ਕਿਲ੍ਹਾ ਬਣਾਇਆ ਤੇ ਫੁਰਨਾ ਬਣ ਗਿਆ, ਇੰਨੇ ਬੰਦਿਆਂ ਨੂੰ ਮੈਂ ਰੋਟੀ ਦੇ ਰਿਹਾ। ਤੇ ਉਹਨਾਂ ਦੇ ਗੁਰੂ, ਉਹਨਾਂ ਦੇ ਉਸਤਾਦ, ਉਹਨਾਂ ਨੇ ਕੀ ਸਿੱਖਿਆ ਦਿੱਤੀ ਕਿ ਇੱਥੇ ਜਿਹੜਾ ਤੂੰ ਕਿਲ੍ਹਾ ਬਣਾਇਆ ਉਹਦੇ ਵਿੱਚ ਕਿੰਨੇ ਪੱਥਰ ਆ, ਉਹਨਾਂ ਪੱਥਰਾਂ 'ਚ ਕਿੰਨੇ ਕੀੜੇ ਆ, ਉਹਨਾਂ ਨੂੰ ਰਿਜ਼ਕ ਕੌਣ ਦਿੰਦਾ? ਉਹਨਾਂ ਨੂੰ ਦੇਣ ਵਾਲਾ ਵਾਹਿਗੁਰੂ ਹੀ ਆ। ਇਸ ਕਰਕੇ ਤੂੰ ਭਾਈ ਇਉਂ ਨਾ ਆਖ ਵੀ ਤੂੰ ਕਰ ਰਿਹਾ, ਕਹਿ ਪ੍ਰਮਾਤਮਾ ਕਰ ਰਿਹਾ। ਇਹਨਾਂ ਗੱਲਾਂ ਦਾ ਹੀ ਪ੍ਰਭਾਵ ਸ਼ਿਵਾਜੀ ਮਰਾਠਾ ਉੱਪਰ ਬਹੁਤ ਜ਼ਿਆਦਾ ਪਿਆ। ਇਸੇ ਕਰਕੇ ਉਹਨਾਂ ਨੇ ਸਮਰੱਥ ਰਾਮਦਾਸ ਨੂੰ ਆਪਣਾ ਗੁਰੂ ਧਾਰਨ ਕੀਤਾ। ਤੇ ਸਾਧ ਸੰਗਤ ਜੀ, ਪੰਜਾਬੀ ਦੀ ਇੱਕ ਪੁਰਾਣੀ ਹੱਥ ਲਿਖਤ ਪੰਜਾਹ ਸਾਖੀਆਂ ਤੇ ਸਿੱਖ ਪਰੰਪਰਾ ਦੇ ਅਨੁਸਾਰ ਸਮਰੱਥ ਰਾਮਦਾਸ ਗੜਵਾਲ ਪਹਾੜੀਆਂ ਦੇ ਵਿੱਚ ਜਦੋਂ ਸ੍ਰੀਨਗਰ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕਰਦਾ ਹੈ ਤੇ ਉਦੋਂ ਸ਼ੰਕਾ ਵੀ ਮਨ ਦੇ ਵਿੱਚ ਆਉਂਦੀ ਆ। ਸ਼ੰਕਾ ਇਸ ਕਰਕੇ ਆਉਂਦੀ ਆ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਾਂ ਨਿਰਮਲ ਪੰਥ ਚਲਾਇਆ ਸੀ, ਇਹ ਐਸੇ ਗੱਦੀ ਦੇ ਵਾਰਸ ਆ ਜਿਹੜੇ ਸ਼ਿਕਾਰ ਵੀ ਖੇਡਦੇ ਆ। ਤਾਂ ਸ਼ਿਵਾਜੀ ਮਰਾਠਾ ਦਾ ਗੁਰੂ ਸਮਰੱਥ ਰਾਮਦਾਸ ਗੁਰੂ ਜੀ ਤੇ ਸ਼ੰਕਾ ਪ੍ਰਗਟ ਕਰਦਾ ਹੈ ਤੇ ਮਹਾਰਾਜ ਨੂੰ ਹਥਿਆਰਾਂ ਸ਼ਸਤਰਾਂ ਨਾਲ ਲੈਸ ਦੇਖ ਕੇ ਬਹੁਤ ਸਾਰੇ ਮਨ ਦੇ ਵਿੱਚ ਸਵਾਲ ਪੈਦਾ ਹੁੰਦੇ ਆ। ਤੇ ਮਹਾਰਾਜ ਤੋਂ ਪੁੱਛਿਆ, ਹਉ ਸੁਣਿਆ ਥਾ ਤੁਮ ਗੁਰੂ ਨਾਨਕ ਕੀ ਗੱਦੀ ਪਰ ਬੈਠਾ ਹੈ, ਗੁਰੂ ਨਾਨਕ ਤੋਂ ਤਿਆਗੀ ਥੇ, ਤੁਮ ਸ਼ਸਤਰ ਧਾਰਨ ਕੀਏ ਹੈ, ਘੋੜੇ ਫੌਜ ਰੱਖੀ ਹੈ, ਸੱਚੇ ਪਾਤਸ਼ਾਹ ਕਹਾਵਤਾ ਹੈ, ਕੈਸੇ ਸਾਧੂ ਹੋ? ਤਾਂ ਮਹਾਰਾਜ ਨੇ ਉੱਤਰ ਦਿੱਤਾ ਸੀ, ਬਾਤਨ ਫਕੀਰੀ ਜ਼ਾਹਰ ਅਮੀਰੀ, ਸ਼ਸਤਰ ਗਰੀਬ ਦੀ ਰੱਖਿਆ ਲਈ ਰੱਖੇ ਆ। ਤੇ ਮਹਾਰਾਜ ਕਹਿੰਦੇ ਜਰਵਾਨੇ ਕੀ ਭਖਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੰਸਾਰ ਨਹੀਂ ਤਿਆਗਿਆ ਸੀ, ਮਾਇਆ ਤਿਆਗੀ ਥੀ। ਇਹ ਗੱਲ ਜਦੋਂ ਸੁਣੀ ਆ ਸਮਰੱਥ ਰਾਮਦਾਸ ਨੇ ਤੇ ਬਹੁਤ ਖੁਸ਼ ਹੋ ਗਿਆ। ਪਤਾ ਲੱਗ ਗਿਆ, ਉਹਨੂੰ ਜਵਾਬ ਮਿਲ ਗਿਆ ਮਹਾਰਾਜ ਜੀ ਦਾ ਕਿ ਗੁਰੂ ਸਾਹਿਬ ਜੀ ਨੇ ਜਿਹੜੇ ਸ਼ਸਤਰ ਰੱਖੇ ਆ ਇਹ ਗਰੀਬਾਂ ਦੀ ਰੱਖਿਆ ਵਾਸਤੇ। ਹੁਣ ਪੀਰੀ ਦੇ ਨਾਲ ਨਾਲ ਮੀਰੀ ਵੀ ਮਹਾਰਾਜ ਨੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਇਸ ਕਰਕੇ ਚਰਨਾਂ ਤੇ ਢਹਿ ਪਿਆ ਸੀ ਤੇ ਖੁਸ਼ ਹੋਇਆ ਤੇ ਮਹਾਰਾਜ ਨੂੰ ਆਖਿਆ ਸੀ, ਸੱਚਮੁੱਚ ਤੁਸੀਂ ਸੱਚੇ ਪਾਤਸ਼ਾਹ ਜੀ ਹੋ। ਤਾਂ ਮੇਰੇ ਕਹਿਣ ਦਾ ਭਾਵ ਇਹ ਹੈ ਸਾਧ ਸੰਗਤ ਜੀ ਕਿ ਦੁਨੀਆ ਦੇ ਜਿੰਨੇ ਵੀ ਲੋਕ ਹਨ, ਕਈ ਵਾਰ ਉਹ ਆਪਣਾ ਜਿਹੜਾ ਜੀਵਨ ਹੈ ਇਸ ਤਰ੍ਹਾਂ ਦਾ ਬਣਾ ਲੈਂਦੇ ਆ ਕਿ ਉਹ ਬਿਲਕੁਲ ਵੀ ਉਹਨਾਂ ਦਾ ਰੱਬ ਤੇ ਯਕੀਨ ਨਹੀਂ ਹੁੰਦਾ, ਭਰੋਸਾ ਨਹੀਂ ਹੁੰਦਾ, ਉਹ ਸ਼ੰਕਾ ਹੀ ਕਰਦੇ ਆ।
ਉਹ ਗੱਲ ਗੱਲ ਤੇ ਸ਼ੰਕਾ ਕਰਦੇ ਆ, ਤੇ ਜਿਹੜਾ ਆਪਣੇ ਗੁਰੂ ਤੇ ਸ਼ੰਕਾ ਕਰਦਾ ਉਹ ਚਿੰਤਾ ਤੋਂ ਮੁਕਤ ਕਿਵੇਂ ਹੋ ਸਕਦਾ ਸੰਗਤ ਜੀ? ਕਦੇ ਵੀ ਉਹ ਚਿੰਤਾ ਤੋਂ ਮੁਕਤ ਨਹੀਂ ਹੋ ਸਕਦਾ। ਇਸ ਕਰਕੇ ਤਾਂ ਬਾਣੀ ਭਾਵੇਂ ਸਾਨੂੰ ਸਮਝਾ ਰਹੀ ਆ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤੁ ਉਪਾਇਨ ਤਿਨਾ ਭੇ ਰੋਜੀ ਦੇ, ਉਥੈ ਹੱਟ ਨ ਚੱਲਈ ਨਾ ਕੋ ਕਿਰਸ ਕਰੇ, ਸੌਦਾ ਮੂਲ ਨ ਹੋਵੀ ਨਾ ਕੋ ਲਏ ਨਾ ਦੇ, ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਸਾਨੂੰ ਸਮਝਾ ਰਹੇ ਆ, ਪਰ ਗੁਰਮੁਖ ਪਿਆਰਿਓ, ਬੰਦਾ ਜਿਹੜਾ ਹੈ ਉਹ ਚਿੰਤਾ ਵੀ ਕਰਦਾ, ਰੱਬ ਨੂੰ ਚੇਤੇ ਵੀ ਨਹੀਂ ਕਰਦਾ। ਇਸ ਕਰਕੇ ਹੀ ਉਹ ਚਿੰਤਾ ਵਿੱਚ ਆ ਵੀ ਉਹ ਰੱਬ ਨੂੰ ਚੇਤੇ ਨਹੀਂ ਕਰਦਾ। ਰੋਟੀ ਦੀ ਆਸਾ ਵਿੱਚ ਭਟਕਦਾ ਹੋਇਆ ਬੰਦਾ। ਤੇ ਭਾਈ ਨੰਦ ਲਾਲ ਸਾਹਿਬ ਜੀ ਕੀ ਕਹਿੰਦੇ ਆ? ਕਹਿੰਦੇ ਨੇ, ਬਰਾਏ ਗਿਰਦਾ ਇਹ ਨਾ ਗਿਰਦ ਹਰ ਦੁਨਾ ਚੇਵੇਂ ਗਰਦੀ, ਤਮਾ ਦੀ ਦੀ ਕੇ ਆਦਮ ਰਾ ਸੀਰੇ ਦਾਨਾ ਮੇ ਸਾਜਿਦ। ਐ ਬੰਦੇ, ਤੂੰ ਕਮੀਨੇ ਬੰਦੇ ਦੇ ਆਲੇ ਦੁਆਲੇ ਰੋਟੀਆਂ ਖਾਤਰ ਚੱਕਰ ਕਰਦਾ ਫਿਰਦਾ, ਤੂੰ ਰੱਬ ਦੀ ਬੰਦਗੀ ਕਿਉਂ ਨਹੀਂ ਕਰਦਾ? ਤੈਨੂੰ ਇਉਂ ਲੱਗਦਾ ਵੀ ਤੈਨੂੰ ਤੇਰੇ ਤੋਂ ਜਿਹੜਾ ਵੱਡਾ ਹੈ, ਜਿਹਨੇ ਤੈਨੂੰ ਨੌਕਰੀ ਦਿੱਤੀ ਆ, ਉਹ ਤੈਨੂੰ ਰੋਟੀ ਦਿੰਦਾ। ਤੂੰ ਵਹਿਮ 'ਚ ਆ, ਭੁਲੇਖੇ 'ਚ ਆ, ਕਮੀਨੇ ਜੇ ਬੰਦਿਆਂ ਦੇ ਦੁਆਲੇ ਤੂੰ ਰੋਟੀਆਂ ਦੀ ਖਾਤਰ ਪਰਕਰਮਾ ਕਰਦਾ, ਆਪਦੇ ਗੁਰੂ ਨੂੰ ਤੂੰ ਭੁੱਲ ਗਿਆ। ਇਸ ਕਰਕੇ ਲੋਭ ਨੇ ਬੰਦੇ ਨੂੰ ਕੈਦੀ ਬਣਾ ਦਿੱਤਾ ਹੈ। ਲੋਭ ਇਹੋ ਜਿਹੀ ਚੀਜ਼ ਆ। ਤੇ ਸਤਿਗੁਰੂ ਮਹਾਰਾਜ ਵਾਰ-ਵਾਰ ਸਮਝਾ ਰਹੇ ਆ ਸਾਨੂੰ ਕਿ ਲੋਭੀ ਬੰਦੇ ਦਾ ਨਾ ਤਾਂ ਵਿਸਾਹ ਕੀਤਾ ਜਾ ਸਕਦਾ ਹੈ, ਉਹਦੇ ਤੇ ਵਿਸ਼ਵਾਸ ਕੀਤਾ ਹੀ ਨਹੀਂ ਜਾ ਸਕਦਾ। ਉਹ ਤਾਂ ਉੱਥੇ ਧੋਖਾ ਦਊਗਾ ਤੁਹਾਨੂੰ ਜਿੱਥੋਂ ਤੁਹਾਨੂੰ ਨਿਕਲੇ ਹੀ ਨਹੀਂ ਜਾਣਾ ਉਹ ਚੀਜ਼ ਵਿੱਚੋਂ, ਜੰਜਾਲ ਵਿੱਚੋਂ। ਇਸ ਕਰਕੇ ਗੁਰੂ ਸਾਹਿਬ ਜੀ ਤਾਂ ਵਾਰ-ਵਾਰ ਸਾਨੂੰ ਸਮਝਾਈ ਜਾਂਦੇ ਆ, ਮਹਾਰਾਜ ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਦੇਵੈ ਜਲ ਥਲ ਜੰਤਾ ਸਭ ਤੈ, ਅਚਿੰਤ ਦਾਨ ਦੇ ਪ੍ਰਭ ਮੇਰਾ ਵਿੱਚ ਪਾਥਰ ਕੀਟ ਪਖਾਣੀ ਹੈ। ਕਈ ਵਾਰੀ ਦੇਖੋ ਏਡੇ ਏਡੇ ਮਹਾਨ ਪੁਰਸ਼ ਹੋਏ ਆ, ਉਹਨਾਂ ਵਿੱਚ ਵੀ ਸੂਖਮ ਜਿਹੜੀ ਹਉਮੈ ਆ ਆ ਜਾਂਦੀ ਕਈ ਵਾਰੀ ਵੀ ਸਾਡੇ ਕੀਤਿਆਂ ਕੁਝ ਹੋ ਰਿਹਾ। ਨਹੀਂ ਭਾਈ, ਪਰਮਾਤਮਾ ਹੀ ਸਭ ਕੁਝ ਕਰਦਾ ਹੈ। ਇਹ ਸ਼ਿਵਾਜੀ ਮਰਾਠਾ ਨੂੰ ਉਹਨਾਂ ਦੇ ਗੁਰੂ ਜੀ ਨੇ ਵੀ ਗੱਲ ਦੱਸੀ ਆ ਤੇ ਮਹਾਰਾਜ ਦੀ ਬਾਣੀ ਸਾਨੂੰ ਵੀ ਦੱਸ ਰਹੀ ਹੈ। ਸਿੱਖਿਆ ਕਿਤੋਂ ਵੀ ਜਾ ਸਕਦਾ, ਦ੍ਰਿਸ਼ਟਾਂਤ ਕਿਤੋਂ ਵੀ ਲਏ ਜਾ ਸਕਦੇ ਆ, ਗੱਲ ਆ ਗੁਣਾਂ ਨੂੰ ਕਮਾਉਣ ਦੀ। ਤੇ ਆਪਾਂ ਵੇਖਦੇ ਹਾਂ, ਖਾਣੀ ਤਾਂ ਭਾਵੇਂ ਬੰਦੇ ਨੇ ਰੋਟੀ ਹੁੰਦੀ ਆ, ਬਾਕੀ ਸਾਰੀ ਤ੍ਰਿਸ਼ਨਾ ਦੀ ਗੱਲ ਆ। ਰੋਟੀ ਦੀ ਆਸਾ ਵਿੱਚ ਭਟਕਦੇ ਹੋਏ ਬੰਦੇ ਨੂੰ ਭਰਥਰੀ ਵੀ ਇੰਜ ਸਿੱਖਿਆ ਦਿੰਦੇ ਆ, ਰਾਜਯੋਗ ਭਰਥਰੀ ਕਹਿੰਦੇ ਨੇ, ਆਸ਼ੇ ਫਲਹੀਨੀ ਕੀਨੀ ਤੇਰੇ ਬਲ ਸੇ ਸਾਈਵਾਦ, ਮੂਢੇ ਕੋ ਕਬੈਨ ਸੋਢੈ ਨੈਣ ਛੋਡੇ ਬਨ ਕੋ, ਚਿੱਤ ਕੋ ਸੰਕੋਚ ਕੀਨੋ, ਕੰਗ ਦ੍ਰਿਗ ਸੋ ਲੋਕ ਲੀਨੋ, ਭਾਵੀ ਸ਼ੋਕ ਚੀਨੋ ਪੀਨੋ ਕੀਨੋ ਕਾ ਬਚਨ ਕੋ। ਇਹ ਕਥਨ ਨੂੰ ਧਿਆਨ ਦੇ ਨਾਲ ਆਪਾਂ ਵਿਚਾਰੀਏ ਨਾ, ਤੇ ਆਸ਼ਾ ਦਾ ਤੇ ਮਨੁੱਖ ਦਾ ਕਦੀ ਮੇਲ ਹੀ ਨਹੀਂ ਹੁੰਦਾ। ਆਸਾ ਹਮੇਸ਼ਾ ਭਵਿੱਖ 'ਚ ਹੁੰਦੀ ਆ। ਆਪਾਂ ਆਸ ਲਾਈ ਹੁੰਦੀ ਆ ਵੀ ਆਉਣ ਵਾਲੇ ਸਮੇਂ 'ਚ ਮੇਰੀ ਆਹ ਚੀਜ਼ ਬਣੂਗੀ। ਕਹਿੰਦੇ ਆਸ ਤੇ ਬੰਦਾ, ਇਹਨਾਂ ਦਾ ਕਦੇ ਮੇਲ ਹੀ ਨਹੀਂ ਹੁੰਦਾ। ਤੇ ਮਹਾਰਾਜ ਦੀ ਬਾਣੀ ਵੀ ਤਾਂ ਇਹ ਸਮਝਾ ਰਹੀ ਹੈ, ਨਾ ਕਰ ਆਸ ਮੀਤ ਸੁਤ ਭਾਈ, ਬੰਦਿਆ ਕਿਸੇ ਤੇ ਆਸ ਨਾ ਰੱਖ, ਜੇ ਤੂੰ ਆਸ ਰੱਖੇਗਾ ਨਿਰਾਸ਼ ਹੋ ਜਾਏਗਾ। ਨਾ ਕਰ ਆਸ ਮੀਤ ਸੁਤ ਭਾਈ, ਨਾ ਕਰ ਆਸ ਕਿਸੇ ਸਾ ਵਿਵਹਾਰ ਕੀ ਪਰਾਈ। ਤੇ ਹੁਣ ਮਹਾਰਾਜ ਜੀ ਕਹਿੰਦੇ ਆ ਬੰਦੇ ਨੂੰ ਆਸ ਹੁੰਦੀ ਆ ਮਿੱਤਰ ਤੇ, ਪੁੱਤਰ ਤੇ, ਭਰਾ ਤੇ, ਪਰ ਮਹਾਰਾਜ ਕਹਿੰਦੇ ਭਾਈ ਆਸ ਨਾ ਕਰ, ਤੂੰ ਆਪਣੀ ਉਮੀਦ ਕਿਸੇ ਪਾਤਸ਼ਾਹ, ਕਿਸੇ ਬਾਦਸ਼ਾਹ, ਸ਼ਾਹੂਕਾਰ, ਪਰਦੇਸੀ ਬੰਦੇ ਤੇ ਵੀ ਨਾ ਰੱਖ। ਬਿਨ ਹਰ ਨਾਵੈ ਕੋ ਬੇਲੀ ਨਾਹੀ, ਹਰ ਜਪੀਐ ਸਾਰੰਗ ਪਾਣੀ ਹੈ। ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਮਦਦਗਾਰ ਹੀ ਨਹੀਂ, ਤੂੰ ਤੈਨੂੰ ਪਰਮਾਤਮਾ ਦਾ ਨਾਮ ਹੀ ਜਪਣਾ ਚਾਹੀਦਾ। ਇਸ ਕਰਕੇ ਭਰਥਰੀ ਜੀ ਤਾਂ ਇਹੀ ਗੱਲ ਸਮਝਾਉਂਦੇ ਆ ਵੀ ਬੰਦਾ ਤੇ ਉਹਦੀ ਆਸ ਤੇ ਉਹਦਾ ਕਦੇ ਮੇਲ ਹੀ ਨਹੀਂ ਹੁੰਦਾ। ਆਸ਼ਾ ਹਮੇਸ਼ਾ ਜਿਹੜੀ ਇੱਛਾ ਹੁੰਦੀ ਆ ਨਾ, ਉਹ ਭਵਿੱਖ ਦੀ ਹੁੰਦੀ ਆ ਵੀ ਉਹ ਮੇਰਾ ਬੰਦਾ ਕਰੂਗਾ, ਉਹ ਮੇਰਾ ਸਵਾਰੂਗਾ, ਤੇ ਰਹਿੰਦੇ ਅਸੀਂ ਵਰਤਮਾਨ 'ਚ, ਉਹ ਸਾਡੇ ਤੋਂ ਹਮੇਸ਼ਾ ਅੱਗੇ ਹੁੰਦੀ, ਉਹਦੇ ਨਾਲ ਕਿਵੇਂ ਮੇਲ ਹੋ ਜਾਊਗਾ। ਇਸ ਕਰਕੇ ਇਹ ਮੂਰਖਾਂ ਦਾ ਕੰਮ ਆ ਆਸ ਰੱਖਣੀ, ਚਿੰਤਾ ਕਰਨੀ। ਤਾਂ ਸਾਨੂੰ ਹਮੇਸ਼ਾ ਆਪਦੀ ਜ਼ਿੰਦਗੀ ਜਿਹੜੀ ਆ ਉਹਨੂੰ ਚਿੰਤਾ ਤੋਂ ਮੁਕਤ ਕਰਨ ਲਈ ਇੱਕੋ ਹੀ ਗੱਲ ਆ, ਉਹ ਰੱਬ ਨੂੰ ਚੇਤੇ ਕਰਨਾ ਚਾਹੀਦਾ। ਤਾਂ ਆਹ ਬੰਦਾ ਮੇਰਾ ਵਿਗਾੜ ਦੂਗਾ ਕੁਝ, ਉਹ ਬੰਦਾ ਮੇਰਾ ਕੁਝ ਨਾ ਕਰ ਦੇਵੇ, ਇਸ ਤਰ੍ਹਾਂ ਦੇ ਖਿਆਲ ਸਾਡੇ ਅੰਦਰ ਚੱਲਦੇ ਆ ਵੀ ਉਹ ਮੇਰੀ ਰੋਟੀ 'ਚ ਨਾ ਲੱਤ ਮਾਰ ਦੇਵੇ। ਇਹ ਰੋਟੀ ਦਾ ਫਿਕਰ ਨਹੀਂ ਕਰਨਾ, ਸਰਬ ਕਲਾ ਸਮਰੱਥ ਦੇ ਸਿਮਰਨ ਦਾ ਫਿਕਰ ਕਰਨਾ ਹੈ ਜੀ। ਪਰ ਭੋਜਨ ਦਾ ਫਿਕਰ ਛੱਡ ਕੇ ਭਜਨ ਦੀ ਪ੍ਰਾਪਤੀ ਲਈ ਜ਼ਰੂਰੀ ਆ ਕਿ ਸਾਧ ਸੰਗਤ ਵਿੱਚ ਬੰਦਾ ਆਵੇ, ਉੱਥੇ ਬੈਠ ਕੇ ਭਜਨ ਬੰਦਗੀ ਕਰੇ ਜੀ। ਤੇ ਸਾਧ ਸੰਗਤ ਜੀ, ਮੀਰੀ ਅਤੇ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਮੀਰੀ ਪੀਰੀ ਦਿਵਸ ਵੀ ਹੈ। ਸੋ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਜੀ ਦੀ ਉਮਰ ਗਿਆਰਾਂ ਸਾਲ ਦੀ ਸੀ ਜਦੋਂ ਆਪਣੇ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਆ। ਤੇ ਅਤੀ ਸਤਿਕਾਰਯੋਗ ਹਸਤੀ ਬਾਬਾ ਬੁੱਢਾ ਸਾਹਿਬ ਜੀ ਪ੍ਰਸੰਨ ਚਿੱਤ ਹੋ ਕੇ ਦਸਤਾਰ ਤੇ ਕਲਗੀ ਦੇ ਨਾਲ ਸਤਿਗੁਰੂ ਜੀ ਮਹਾਰਾਜ ਜੀ ਨੂੰ ਮੀਰੀ ਤੇ ਪੀਰੀ ਦੀਆਂ ਦੋ ਤੇਗਾਂ ਪਹਿਨਾਉਂਦੇ ਆ। ਮੀਰੀ ਤੋਂ ਭਾਵ ਸੰਸਾਰਕ ਮਾਮਲਿਆਂ ਵਿੱਚ ਅਗਵਾਈ ਕਰਨ ਵਾਲੀ ਸ਼ਕਤੀ ਲਈ ਤੇਗ, ਤੇ ਪੀਰੀ ਤੋਂ ਭਾਵ ਆਤਮਿਕ ਮੰਡਲ ਦੀ ਅਗਵਾਈ ਕਰਨ ਵਾਲੀ ਭਗਤੀ ਦੀ ਤੇਗ। ਇਸੇ ਕਰਕੇ ਛੇਵੇਂ ਪਾਤਸ਼ਾਹ ਜੀ ਨੂੰ ਮੀਰੀ ਅਤੇ ਪੀਰੀ ਦਾ ਮਾਲਕ ਕਿਹਾ ਜਾਂਦਾ ਹੈ।
ਤੇ ਜਦੋਂ ਸਤਿਗੁਰੂ ਮਹਾਰਾਜ ਜੀ ਨੇ ਦਸਤਾਰ ਵੀ ਸ਼ਾਹੀ ਠਾਠ ਨਾਲ ਸਜਾਈ ਆ ਤੇ ਗੁਰਤਾ ਗੱਦੀ ਵੇਲੇ ਭਾਈ ਅਬਦੁੱਲਾ ਤੇ ਨੱਥ ਮਲ ਜੀ ਇਹ ਦੋ ਢਾਡੀ ਸਹਿਬਾਨ, ਇਹਨਾਂ ਨੇ ਵੀਰ ਰਸ ਭਰਪੂਰ ਵਾਰ ਵੀ ਗਾਈ ਆ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਇਸ ਕਰਕੇ ਤਾਂ ਕਿਹਾ ਜਾਂਦਾ ਸਿੱਖ ਕੌਮ ਦੇ ਵਿੱਚ ਢਾਡੀ ਵਾਰਾਂ ਦਾ ਪ੍ਰਚਲਿਤ ਹੋਣਾ ਛੇਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਇਹ ਬਹਾਦਰੀ ਦੇ ਜਿਹੜੇ ਰਸ ਦੀ ਵਾਰ ਸੁਣ ਕੇ, ਇਹ ਵਾਰਾਂ ਸੁਣ ਕੇ ਨੌਜਵਾਨਾਂ ਦੇ ਡੋਲੇ ਫਰਕੇ ਤੇ ਕੌਮ ਦੇ ਵਿੱਚ ਨਵਾਂ ਜੋਸ਼ ਆਇਆ। ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਾਰ ਯੁੱਧ ਕੀਤੇ ਆ, ਅਕਾਲ ਤਖਤ ਸਾਹਿਬ ਦਾ ਨਿਰਮਾਣ ਕਰਵਾਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਚਾ ਤਖਤ ਜਿਹਦਾ ਆਕਾਰ ਚੌਦਾਂ ਫੁੱਟ ਲੰਬਾ, ਅੱਠ ਫੁੱਟ ਚੌੜਾ ਤੇ ਸੱਤ ਫੁੱਟ ਉੱਚਾ ਸੀ, ਜਿਹਨੂੰ ਅੱਜ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਸ਼ਾਨ ਹੈ, ਅਕਾਲ ਤਖਤ ਮਹਾਨ ਹੈ, ਇਸ ਤਰ੍ਹਾਂ ਕਹਿ ਕੇ ਨਤਮਸਤਕ ਉੱਥੇ ਹੁੰਨੇ ਆ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਅਧਿਆਤਮਕ ਉਪਦੇਸ਼ ਵੀ ਦਿੰਦੇ ਤੇ ਰਾਜਨੀਤੀ ਵੀ ਸਿੱਖਾਂ ਨੂੰ ਸਮਝਾਉਂਦੇ। ਇੱਥੇ ਤਖਤ ਤੇ ਸਜ ਕੇ ਮਹਾਰਾਜ ਲੋਕਾਂ ਦੇ ਝਗੜੇ ਨਿਬੇੜਦੇ, ਫੈਸਲੇ ਸੁਣਾਉਂਦੇ, ਹੁਕਮਨਾਮੇ ਵੀ ਜਾਰੀ ਕਰਦੇ। ਇਹ ਮਰਿਆਦਾ ਉੱਥੇ ਅੱਜ ਵੀ ਕਾਇਮ ਹੈ। ਤਾਂ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਮੀਰੀ ਪੀਰੀ ਦਿਵਸ ਹੈ। ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਜੋ ਪਾਵਨ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ, ਸਿੱਖਿਆ ਇਹਦੇ ਵਿੱਚੋਂ ਜਿਹੜੀ ਮਿਲੀ ਆ ਉਹ ਇਹੀ ਆ ਭਾਈ, ਚਿੰਤਾ ਨਹੀਂ ਕਰਨੀ, ਰੱਬ ਨੂੰ ਚੇਤੇ ਕਰਨਾ। ਜਿਹੜੇ ਉਹਨੂੰ ਚੇਤੇ ਕਰਦੇ ਆ ਉਹ ਚਿੰਤਾ ਨਹੀਂ ਕਰਦੇ, ਜਿਹੜੇ ਚਿੰਤਾ ਕਰਦੇ ਆ ਤਾਂ ਉਹ ਚੇਤੇ ਨਹੀਂ ਕਰਦੇ ਰੱਬ ਨੂੰ। ਚੇਤਾ ਕਰਨਾ ਸ਼ੁਰੂ ਕਰ ਦਿਓ ਮਾਲਕ ਨੂੰ, ਸਾਰੀਆਂ ਚਿੰਤਾਵਾਂ, ਦੁੱਖ, ਰੋਗ, ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸਤਿਗੁਰੂ ਮਹਾਰਾਜ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ ਜੀ। ਇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।